ਇੱਥੋਂ ਖਰੀਦ ਕੇ ਤੁਸੀਂ ਜਾਨ ਬਚਾ ਸਕਦੇ ਹੋ ਇਹਨਾਂ ਦੀ। ਇਹ ਵੀ ਪੁੰਨ ਦਾ ਕੰਮ ਹੀ ਇੱਕ ਤਰ੍ਹਾਂ ਦਾ। ਇਹ ਨਹੀਂ ਪਤਾ ਵਿਚਾਰੀ ਦੇ ਪੂਛ ਪਾਸ ਜੀ ਵੀ ਤੇ ਵੀ ਖੂਨ ਨਿਕਲੀ ਜਾਂਦਾ, ਇਹ ਨਹੀਂ ਪਤਾ ਵਿਚਾਰੀ ਦੀ ਕੋਈ ਲੱਤ ਬਾਂਹ ਟੁੱਟ ਗਈ ਹੋਵੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਚੜਿੱਕ, ਜਿਹੜੀ ਕਿ ਮਹੀਨੇ ਦੇ ਵਿੱਚ ਚਾਰ ਵਾਰੀ ਲੱਗਦੀ ਆ ਤੇ ਇਹ ਕਾਟੂ ਮਾਲ ਦੀ ਮੰਡੀ ਹੈਗੀ। ਦੁੱਧ ਵਾਲੇ ਪਸ਼ੂ ਨਹੀਂ ਆਉਂਦੇ ਇੱਥੇ, ਤੋਕੜ ਜਾਨਵਰ ਵੀ ਆ ਜਾਂਦੇ ਆ ਤੇ ਤੋਕੜ ਗੱਬਣ ਵੀ ਆ ਜਾਂਦੇ ਆ ਤੇ ਸਪੈਸ਼ਲ ਕੱਟੀਆਂ ਤੇ ਝੋਟੀਆਂ ਆਉਂਦੀਆਂ ਇਸ ਮੰਡੀ ਦੇ ਉੱਤੇ ਤੇ ਸੇਲ ਵਾਸਤੇ ਵੀ ਆ ਜਾਂਦੀਆਂ ਤੇ ਘਾਟੂ ਮਾਲ ਵਾਲੀਆਂ ਬਹੁਤ ਜ਼ਿਆਦਾ ਆਉਂਦੀਆਂ ਇਸ ਮੰਡੀ ਦੇ ਉੱਤੇ। ਤੇ ਪਹਿਲਾਂ ਕੁਛ ਸਮੇਂ ਤੋਂ ਪਹਿਲਾਂ ਇਹ ਮੰਡੀ ਬਹੁਤ ਮਸ਼ਹੂਰ ਸੀਗੀ ਤੇ ਲੱਗਦੀ ਹੁੰਦੀ ਸੀ ਪਹਿਲਾਂ ਮੰਡੀ, ਇਹ ਬਹੁਤ ਜ਼ਿਆਦਾ ਮਸ਼ਹੂਰ ਮੰਡੀ ਸੀ। ਇਹ ਜ਼ਿਲ੍ਹਾ ਪੈ ਜਾਂਦਾ ਮੋਗਾ ਤੇ ਮੋਗੇ ਦੇ ਕੋਲ ਹੀ ਮੰਡੀ ਇਹ ਪੈ ਜਾਂਦੀ ਹੈਗੀ। ਤੇ ਕੁਛ ਟਾਈਮ ਤੋਂ ਹੁਣ ਇਹ ਮੰਡੀ ਲੱਗਣ ਲੱਗੀ ਹੈਗੀ ਤੇ ਮਹੀਨੇ 'ਚ ਇਹ ਚਾਰ ਵਾਰੀ ਲੱਗਦੀ ਆ, ਚਾਰ ਤਰੀਕ ਨੂੰ, ਚਾਰ, ਨੌ, ਅਠਾਰਾਂ ਤੇ ਛੱਬੀ, ਇਸ ਤਰੀਕ ਦੇ ਵਿੱਚ ਇਹ ਮੰਡੀ ਲੱਗਦੀ ਹੈਗੀ। ਤੇ ਜਿਹਨੇ ਕੱਟੀਆਂ ਖਰੀਦਣੀਆਂ ਤਾਂ ਜਿੰਨੀਆਂ ਮਰਜ਼ੀ ਤੁਸੀਂ ਇਸ ਮੰਡੀ ਦੇ ਉੱਤੋਂ ਲਿਜਾ ਸਕਦੇ ਹੋਗੇ। ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਵਿੱਚ ਕੁਛ ਗੱਭਣ ਵੀ ਮਿਲ ਜਾਂਦੀਆਂ ਗੀਆਂ, ਮਤਲਬ ਕਿ ਹਰੇਕ ਤਰ੍ਹਾਂ ਦੀ ਕੱਟੀ ਮਿਲ ਜੂਗੀ ਇੱਥੋਂ ਜਿੰਨੀਆਂ ਵੀ ਤੁਸੀਂ ਲੈ ਕੇ ਜਾਣੀਆਂ ਗੀਆਂ। ਬਾਕੀ ਕਾਟੂ ਮਾਲ ਬਹੁਤ ਆਉਂਦਾ ਗਾ, ਕਾਟੂ ਮਾਲ ਦੇ ਵਿੱਚੋਂ ਵੀ ਤੁਸੀਂ ਖਰੀਦ ਕੇ ਲੈ ਜਾਓ ਜਿੰਨੀਆਂ ਵੀ ਲੈ ਕੇ ਜਾਣੀਆਂ। ਤੇ ਬਾਕੀ ਵੈਸੇ ਵੀ ਸੇਲ ਵਾਸਤੇ ਭਰਾ ਬਹੁਤ ਲੈ ਕੇ ਆਉਂਦੇ ਹੈਗੇ ਤੇ ਤੁਸੀਂ ਇੱਥੇ ਆ ਕੇ ਖਰੀਦਦਾਰੀ ਕਰ ਸਕਦੇ ਹੋਗੇ। ਬਾਕੀ ਕਾਟੂ ਮਾਲ ਦੇ ਵਿੱਚੋਂ ਜ਼ਰੂਰ ਬਚਾ ਲਿਆ ਕਰੋ ਕੱਟੀਆਂ ਨੂੰ, ਕਿਉਂਕਿ ਨਹੀਂ ਇਹ ਵੱਢਣ ਲਈ ਕੋਈ ਤੁਰ ਜਾਂਦੀਆਂ ਗੀਆਂ ਤੇ ਇਹਨਾਂ ਦੇ ਨਾਲ ਤਾਂ ਜਾਨ ਬਚ ਜੇ ਤੇ ਨਾਲੇ ਜੇ ਆਪਾਂ ਸਾਂਭਦੇ ਹਾਂ ਤਾਂ ਆਪਾਂ ਨੂੰ ਇਹ ਆਮਦਨ ਵੀ ਦੇਣਗੀਆਂ। ਬਾਕੀ ਦੋਸਤੋ, ਇੱਧਰ ਬਾਈ ਚਾਰ ਪੰਜ ਕੱਟੀਆਂ ਲੈ ਕੇ ਆਇਆ ਹੈਗਾ ਤੇ ਕੱਟੀਆਂ ਦਾ ਹੀ ਕੰਮ ਹੈਗਾ ਤੇ ਤੁਸੀਂ ਜਿੰਨੀਆਂ ਵੀ ਕੱਟੀਆਂ ਖਰੀਦਣੀਆਂ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਨੰਬਰ ਲੈ ਕੇ ਦਿੰਨੇ ਹੈਗੇ। ਤੇ ਆਪਾਂ ਇਹਨਾਂ ਦੀ ਕੱਟੀਆਂ ਦੀ ਥੋੜ੍ਹੀ ਥੋੜ੍ਹੀ ਡਿਟੇਲ ਪੁੱਛ ਲੈਂਦੇ ਹਾਂ। ਵੈਸੇ ਤਾਂ ਦੰਦੋਂ ਇਹ ਖੀਰੀਆਂ ਹੀ ਹੈਗੀਆਂ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਕਿਸੇ ਤਰ੍ਹਾਂ ਦੀ ਵੀ ਕੱਟੀ ਖਰੀਦਣੀ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ ਨਾਮ ਆਪਣਾ ਮਨਪ੍ਰੀਤ ਸਿੰਘ ਮਣੀ ਹੈ, ਪਿੰਡ ਜੌਲਾਂ ਰਾਏਕੋਟ ਦੇ ਕੋਲੇ ਹੈ ਜੀ।
ਜ਼ਿਲ੍ਹਾ ਲੁਧਿਆਣਾ ਪੈ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪਣਾ ਕੱਟੀਆਂ ਝੋਟੀਆਂ ਦਾ ਕੰਮ ਹੈ ਸਪੈਸ਼ਲ?
ਹਾਂਜੀ ਹਾਂਜੀ, ਕੱਟੀਆਂ ਝੋਟੀਆਂ ਕੰਮ ਹੀ ਬਾਈ।
ਠੀਕ ਹੈ। ਤੇ ਕਿੰਨੀਆਂ ਕੁ ਹੁੰਦੀਆਂ ਰੂਟੀਨ ਦੇ ਵਿੱਚ?
ਪੰਦਰਾਂ ਤੇ ਸੋਲਾਂ ਹੁੰਦੀਆਂ ਬਾਈ ਆਪਣੇ ਕੋਲ ਇੱਡੇ ਕੋਈ।
ਪੰਦਰਾਂ ਸੋਲਾਂ ਹੁੰਦੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਹੁੰਦੀਆਂ ਹਰੇਕ ਤਰ੍ਹਾਂ ਦੀਆਂ ਹੀ ਆ,
ਹਾਂਜੀ ਹਾਂਜੀ, ਇਹ ਵੀ ਤਾਂ ਹੁੰਦੀਆਂ ਬੋਰੀਆਂ ਵੀ ਹੁੰਦੀਆਂ ਬਾਈ ਆਪਣੇ ਕੋਲ।
ਬੂਰੀਆਂ, ਨੀਲੀ ਰਾਵੀ, ਮੋਹਰਾ, ਮੀਣੀਆਂ, ਹਰੇਕ ਤਰ੍ਹਾਂ ਦੀ ਹੈ ਨਾ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਬਾਕੀ ਜਿਹੇ ਜਿਹੀ ਡਿਮਾਂਡ ਆ ਨਾ।
ਹਾਂਜੀ ਵੀਰੇ।
ਠੀਕ ਹੈ। ਤੇ ਹੁੰਦੀਆਂ ਤਾਂ ਖੀਰੀਆਂ ਹੀ ਆ, ਵਿੱਚੋਂ ਗੱਭਣ ਵੀ ਆ ਜਾਂਦੀਆਂ?
ਹਾਂ, ਖੀਰੀਆਂ ਬਾਈ ਆਪਣੇ ਕੋਲ ਦੋ ਘਰੇ ਖੀਰੀਆਂ ਕੱਟੀਆਂ ਖੜੀਆਂ ਪਈਆਂ ਬੋਰੀਆਂ।
ਠੀਕ ਆ, ਘਰੇ ਵੀ ਖੜੀਆਂ।
ਹਾਂਜੀ ਹਾਂਜੀ।
ਇੱਕ ਬੂਰੀ ਤੇ ਇੱਕ ਮੋਹਰਾ ਚ, ਅੱਛਾ ਇੱਕ ਨੀਲੀ ਰਾਵੀ ਚ।
ਹਾਂਜੀ, ਨੀਲੀ ਰਾਵੀ ਚਾਹੀਏ ਇੱਕ। ਹਾਂਜੀ ਹਾਂਜੀ।
ਠੀਕ ਹੈ। ਤੇ ਗੱਭਣ ਵੀ ਆ ਜਾਂਦੀਆਂ?
ਹਾਂ ਬਾਈ, ਗੱਭਣ ਵੀ ਆਏ ਨੇ।
ਠੀਕ ਹੈ, ਮਤਲਬ ਸਪੈਸ਼ਲ ਕੱਟੀਆਂ ਦਾ ਕੰਮ ਆ, ਜਿੰਨੀਆਂ ਮਰਜ਼ੀ ਕੋਈ ਲਿਆ ਸਕਦਾ ਨਾ।
ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀਆਂ ਇੱਧਰ ਕੱਟੀਆਂ ਖੜੀਆਂ ਇਹ ਇਹ ਖੀਰੀਆਂ ਹੀ ਆ ਸਾਰੀਆਂ ਹੀ?
ਹਾਂ ਬਾਈ, ਖੀਰੀਆਂ ਹੀ ਆ ਬਾਈ। ਹਾਂਜੀ ਹਾਂਜੀ।
ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ ਜੀ।
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ।
ਛਿਆਹਠ ਤਿੰਨ ਅੱਸੀ ਬਾਈ। ਅੱਸੀ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ।
ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ, ਜਿਹਨੇ ਵੀ ਕੱਟੀਆਂ ਖਰੀਦਣੀਆਂ, ਜਿੰਨੀਆਂ ਮਰਜ਼ੀ ਤੁਸੀਂ ਲਿਜਾ ਸਕਦੇ ਹੋ ਖਰੀਦ ਕੇ, ਤੇ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋਗੇ। ਸਪੈਸ਼ਲ ਕੱਟੀਆਂ ਝੋਟੀਆਂ ਦਾ ਹੀ ਕੰਮ ਆਗਾ, ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਦੋਸਤੋ, ਤੁਹਾਨੂੰ ਆਪਾਂ ਮੰਡੀ ਦਾ ਗੇੜਾ ਦਵਾ ਦਿੰਨੇ ਆਗੇ ਵੀ ਜਿੰਨਾ ਵੀ ਮਾਲ ਆਇਆਗਾ ਦੇਖ ਸਕਦੇ ਹੋ ਤੁਸੀਂ। ਇੱਧਰ ਨੀਲੀ ਰਾਵੀ ਦੀ ਮੱਝ ਹੈਗੀ। ਇੱਧਰ ਢਾਬੇ ਵਾਲੇ ਦੇਖ ਸਕਦੇ ਹੋ ਤੁਸੀਂ, ਦੇਵ ਢਾਬੇ ਵਾਲੇ ਹੁੰਦੇ ਆ, ਹਰੇਕ ਮੰਡੀ ਤੇ ਹੁੰਦੇ ਆ ਇਹ। ਬਸ ਕੱਟੀਆਂ ਇੱਧਰ ਆ ਗਈਆਂ। ਕੱਟੀਆਂ ਬਹੁਤ ਜ਼ਿਆਦਾ ਹੁੰਦੀਆਂ ਗੀਆਂ, ਜਿੰਨੀਆਂ ਤੁਸੀਂ ਮਰਜ਼ੀ ਲਿਆ ਸਕਦੇ ਹੋਗੇ। ਇਹਨਾਂ ਦੇ ਵਿੱਚ ਕੱਟੇ ਵੀ ਬਹੁਤ ਆ, ਜ਼ਿਆਦਾਤਰ ਕੱਟੇ ਆ ਵੈਸੇ, ਤੇ ਕੱਟੀਆਂ ਵੀ ਬਹੁਤ ਹੁੰਦੀਆਂ ਗੀਆਂ। ਕੱਟੀਆਂ ਝੋਟੀਆਂ ਜਿਹਨੇ ਖਰੀਦਣੀਆਂ ਗੀਆਂ ਤਾਂ ਇੱਥੋਂ ਆ ਕੇ ਤੁਸੀਂ ਲੈ ਜਾ ਕਰੋ। ਤੋਕੜ ਗੱਭਣ ਮੱਝਾਂ ਵੀ ਹੁੰਦੀਆਂ ਗੀਆਂ ਤੇ ਤੋਕੜ ਮੱਝਾਂ ਵੀ ਹੁੰਦੀਆਂ, ਗੱਭਣ ਝੋਟੀਆਂ ਵੀ ਆ ਜਾਂਦੀਆਂ, ਛੋਟੀਆਂ ਪਾਲਕ ਕੱਟੀਆਂ ਵੀ ਹੁੰਦੀਆਂ ਗੀਆਂ। ਇਹ ਸਾਰੀਆਂ ਕਾਟੂ ਮਾਲ ਦੇ ਵਿੱਚ ਹੀ ਜਾਣੀਆਂ ਗੀਆਂ। ਇੱਥੋਂ ਖਰੀਦ ਕੇ ਲੈ ਜਾਇਆ ਕਰੋ, ਬਹੁਤ ਚੰਗੀਆਂ ਚੰਗੀਆਂ ਹੁੰਦੀਆਂ, ਜਿਹਨੇ ਘਰੇ ਰੱਖਣ ਲਈ ਲੈਣੀਆਂ, ਤੇ ਵਪਾਰੀ ਵੀ ਲੈ ਕੇ ਆਉਂਦੇ ਆ ਇੱਥੇ ਮਾਲ ਵੇਚਣ ਦੇ ਵਾਸਤੇ। ਤੇ ਘਾਟੂ ਮਾਲ ਦੀਆਂ ਵੀ ਹੁੰਦੀਆਂ ਗੀਆਂ, ਜਿਹੜੀਆਂ ਕਿ ਵੱਢਣ ਲਈ ਚਲੀਆਂ ਜਾਂਦੀਆਂ, ਇਹਨਾਂ ਨੇ ਇਹ ਤੋਂ ਬਾਅਦ ਵੱਢਣ ਲਈ ਚਲੀਆਂ ਜਾਣਾ। ਇੱਥੇ ਜਿਹੜੀਆਂ ਵਿਕ ਗਈਆਂ ਵਿਕ ਗਈਆਂ। ਇੱਧਰ ਤੁਸੀਂ ਦੇਖ ਸਕਦੇ ਹੋ, ਵਿੱਚ ਤਾਂ ਬਹੁਤ ਵਧੀਆ ਵਧੀਆ ਹੁੰਦੀਆਂ ਗੀਆਂ। ਆਹ ਇੱਕ ਝੋਟੀ ਬਹੁਤ ਵਧੀਆ ਖੜੀ ਹੈਗੀ, ਦੇਖੋ। ਜੇ ਇੱਥੋਂ ਤੁਸੀਂ ਇਹਨਾਂ ਨੂੰ ਖਰੀਦ ਲੈਂਦੇ ਹੋ ਤਾਂ ਇਹਨਾਂ ਦੀ ਵਿਚਾਰੀਆਂ ਦੀ ਜਾਨ ਬਚ ਜੇ, ਇਸ ਲਈ ਮੰਡੀ 'ਤੇ ਜ਼ਰੂਰ ਆਇਆ ਕਰੋ। ਇੱਧਰ ਲੋਡ ਹੋਈ ਜਾਂਦੀਆਂ ਗੀਆਂ।
ਇਹਨਾਂ ਦੇ ਵਿੱਚ ਕੁਛ ਮੱਝਾਂ ਵਿੱਚ ਗੱਭਣ ਵੀ ਹੈਗੀਆਂ ਗੀਆਂ, ਸਾਰੇ ਤਰ੍ਹਾਂ ਦੀਆਂ ਹੁੰਦੀਆਂ, ਤੋਕੜ ਵੀ ਤੇ ਗੱਭਣ ਵੀ। ਤੇ ਗੇੜਾ ਮਾਰ ਲਿਆ ਕਰੋ, ਕਈ ਕੋਈ ਤੋਕੜ ਗੱਭਣ ਹੁੰਦੀ ਆ, ਉਹਨੇ ਵੀ ਫਾਇਦਾ ਹੀ ਕਰਨਾ ਹੁੰਦਾ ਗਾ, ਨਾਲੇ ਤਾਂ ਜਾਨ ਬਚ ਜਾਂਦੀ ਆ ਹਨਾ। ਗੇੜਾ ਮਾਰ ਲਿਆ ਕਰੋ। ਇੱਕ ਨੀਲੀ ਰਾਵੀ ਦੀ ਬਹੁਤ ਸੋਹਣੀ ਖੜੀ ਹੈਗੀ, ਬੈਠੀ ਆ ਉਹ ਸਾਹਮਣੇ, ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਦੀ ਬਹੁਤ ਵਧੀਆ। ਤੇ ਇਹਨਾਂ ਨੇ ਵੱਢਣ ਲਈ ਤੁਰੀਆਂ ਜਾਣਾ ਇਸ ਤੋਂ ਬਾਅਦ, ਬਸ ਜਿਹੜੀਆਂ ਇੱਥੇ ਕੋਈ ਬੈਗੀਆਂ ਲੈ ਗਿਆ ਠੀਕ ਆ, ਨਹੀਂ ਬਸ ਵੱਢੀਆਂ ਜਾਣੀਆਂ, ਆਖਰੀ ਦਿਨ ਆ ਇਹਨਾਂ ਦਾ। ਬਾਕੀ ਇੱਧਰ ਲੋਡ ਹੋਈ ਜਾਂਦੀਆਂ ਗੀਆਂ। ਇਹ ਜਾਣੀਆਂ ਮੇਰੇ ਖਿਆਲ ਨਾਲ ਡੇਰਾ ਬਸੀ, ਜਿੱਥੇ ਕੱਟੀਆਂ ਜਾਂਦੀਆਂ ਗੀਆਂ। ਇੱਕ ਵਿਚਾਰੀ ਇੱਧਰ ਬੈਠੀ ਹੈਗੀ ਥੱਲੇ, ਖੁੱਲ੍ਹ ਹੋਈ ਆ। ਇਹ ਨਹੀਂ ਪਤਾ ਵਿਚਾਰੀ ਦੇ ਪੂਛ ਪਾਸ ਜੀ ਵੀ ਤੇ ਵੀ ਖੂਨ ਨਿਕਲੀ ਜਾਂਦਾ, ਇਹ ਨਹੀਂ ਪਤਾ ਵਿਚਾਰੀ ਦੀ ਕੋਈ ਲੱਤ ਬਾਂਹ ਟੁੱਟ ਗਈ ਹੋਵੇ ਜਿਹੜੀ ਐਂ ਬੈਠੀ ਹੈਗੀ। ਤੇ ਦੇਖਿਆ ਤਾਂ ਨਹੀਂ ਜਾਂਦਾ, ਪਰ ਮਜਬੂਰੀ ਆ ਹਨਾ, ਆਪਾਂ ਵੀ ਕੀ ਕਰ ਸਕਦੇ ਹਾਂ। ਤੇ ਬੇਨਤੀ ਇਹੀ ਆ ਵੀ ਨਾ ਵੇਚਿਆ ਕਰੋ, ਸਭ ਤੋਂ ਪਹਿਲਾਂ ਤਾਂ ਇਹੀ ਬੇਨਤੀ ਆ ਵੀ ਨਾ ਵੇਚਿਆ ਕਰੋ। ਰੱਖਣ ਵਾਲੇ ਬਹੁਤ ਆ, ਉਹਨਾਂ ਨੂੰ ਵੇਚ ਦਿਆ ਕਰੋ। ਕਿਸੇ ਦੀ ਮਜਬੂਰੀ ਹੁੰਦੀ ਆ ਮੰਨ ਲੈਂਦੇ ਹਾਂ, ਪਰ ਹਰੇਕ ਦੀ ਮਜਬੂਰੀ ਤਾਂ ਨਹੀਂ ਹੁੰਦੀ। ਵੱਧ ਤੋਂ ਵੱਧ ਪੰਜ ਸੱਤ ਹਜ਼ਾਰ ਵੱਧ ਦੇ ਦੇਣਗੇ ਇਹ ਤੁਹਾਨੂੰ, ਹੋਰ ਕਿੰਨਾ ਕੁ ਦੇ ਦਿੰਦੇ ਆ ਕਿਤੇ। ਪੰਜ ਸੱਤ ਹਜ਼ਾਰ ਨਾਲ ਕਿਹੜਾ ਆਪਣੀ ਜ਼ਿੰਦਗੀ ਲੰਘ ਜਾਂਦੀ ਹੈਗੀ। ਤੇ ਤਰਸ ਕਰਿਆ ਕਰੋ ਪਸ਼ੂਆਂ 'ਤੇ, ਰੱਖਣ ਵਾਲਿਆਂ ਨੂੰ ਦੇ ਦਿਆ ਕਰੋ, ਵੇਚਿਆ ਨਾ ਕਰੋ। ਤੇ ਬਾਕੀ ਜਿਹੜੇ ਰੱਖਣ ਵਾਲੇ ਭਰਾ ਗਏ, ਉਹ ਸਾਰੀਆਂ ਮੰਡੀਆਂ 'ਤੇ ਕਾਟੂ ਮਾਲ ਹੁੰਦਾ ਗਾ, ਤੇ ਤੁਸੀਂ ਉੱਥੋਂ ਲੈ ਜਾਇਆ ਕਰੋ ਖਰੀਦ ਕੇ। ਹੋਰ ਵੀ ਆਪਾਂ ਆਸੇ ਪਾਸੋਂ ਲੈਣੀਆਂ ਹੀ ਹੁੰਦੀਆਂ, ਤੇ ਇਹਨਾਂ ਤੋਂ ਖਰੀਦ ਕੇ ਲੈ ਜਾਇਆ ਕਰੋ, ਨਾਲੇ ਇਹਨਾਂ ਦੀ ਜਾਨ ਬਚ ਜੇ, ਪੁੰਨ ਦਾ ਕੰਮ ਹੀ ਹੈਗਾ। ਇੱਧਰ ਵੀ ਕੁਛ ਮੱਝਾਂ ਹੈਗੀਆਂ ਤੋਕੜ, ਤੋਕੜ ਗੱਭਣ, ਵੱਡੇ ਝੋਟੇ ਵੀ ਹੁੰਦੇ ਹੈਗੇ, ਤੇ ਕੁਛ ਇੱਧਰ ਕਾਟੂ ਮਾਲ ਆ, ਕੱਟੀਆਂ ਵੀ ਹੁੰਦੀਆਂ ਇਹਨਾਂ ਦੇ ਵਿੱਚੋਂ, ਜ਼ਿਆਦਾਤਰ ਕੱਟੇ ਹੀ ਹੈਗੇ। ਇੱਕ ਇੱਧਰ ਝੋਟਾ ਖੜਾ ਗਾ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਭਰਾਵਾਂ ਤੱਕ ਪਹੁੰਚ ਸਕੇ, ਤਾਂ ਕਿ ਜਿਹੜਾ ਇਹ ਪਾਪ ਹੋ ਰਿਹਾ ਹੈਗਾ ਇਹ ਹੌਲੀ ਹੌਲੀ ਬੰਦ ਹੋ ਸਕੇ। ਤੇ ਬਾਕੀ ਇੱਥੋਂ ਖਰੀਦ ਕੇ ਤੁਸੀਂ ਜਾਨ ਬਚਾ ਸਕਦੇ ਹੋ ਇਹਨਾਂ ਦੀ, ਇਹ ਵੀ ਪੁੰਨ ਦਾ ਕੰਮ ਹੀ ਇੱਕ ਤਰ੍ਹਾਂ ਦਾ। ਤੇ ਆਪਾਂ ਤਾਂ ਹੀ ਵੀਡੀਓ ਪਾਉਣੀ ਆ ਪਾਉਂਦੇ ਆਂਗੇ, ਕੋਈ ਆਪਾਂ ਉਹਦੇ ਵਿੱਚੋਂ ਕੋਈ ਕਮਿਸ਼ਨ ਨਹੀਂ ਮਿਲਦਾ, ਕੁਛ ਹੋਰ ਨਹੀਂ ਹੈਗਾ ਗਾ। ਤੇਲ ਫੂਕ ਕੇ ਆਉਂਦੇ ਹਾਂ, ਇੱਥੇ ਆ ਕੇ ਵੀ ਮੱਥਾ ਮਾਰਦੇ ਹਾਂ ਹੈ ਨਾ। ਤੇ ਵਿੱਚ ਇਹ ਇਸ ਤਰ੍ਹਾਂ ਵੀ ਹੁੰਦਾ, ਇਹ ਵੀਡੀਓ ਵੀ ਨਹੀਂ ਬਣਾਉਣ ਦਿੰਦੇ ਹੈਗੇ, ਤੇ ਆਪਾਂ ਫੇਰ ਵੀ ਕੋਸ਼ਿਸ਼ ਕਰੀਦੀ ਆ ਬਣਾਉਣ ਦੀ, ਇਹਨਾਂ ਦੀ ਜਾਨ ਬਚ ਸਕੇ, ਪੁੰਨ ਦਾ ਕੰਮ ਹੀ ਇੱਕ ਤਰ੍ਹਾਂ ਦਾ। ਤਾਂ ਹੀ ਆਪਾਂ ਵੀਡੀਓ ਪਾਉਂਦੇ ਹਾਂ, ਕੰਮ ਛੱਡ ਕੇ ਆਉਂਦੇ ਹਾਂ। ਤੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਇਹ ਚੜਿੱਕ ਪਸ਼ੂ ਮੰਡੀ ਹੈਗੀ, ਮੋਗੇ ਦੇ ਬਿਲਕੁਲ ਕੋਲੇ ਹੈਗੀ। ਬਹੁਤ ਮਸ਼ਹੂਰ ਮੰਡੀ ਸੀ ਇਹ, ਪਹਿਲਾਂ ਭਰਦੀ ਹੁੰਦੀ ਸੀਗੀ ਤੇ ਕਿਸੇ ਕਾਰਨਾਂ ਕਰਕੇ ਬੰਦ ਹੋ ਗਈ। ਤੇ ਇਹ ਆਪਾਂ ਰਿਕੁਐਸਟ ਹੀ ਕਰਦੇ ਹਾਂ ਸਰਕਾਰ ਨੂੰ ਵੀ ਹਨਾ ਵੀ ਇਹ ਚਾਲੂ ਕਰੀ ਜਾਵੇ, ਜਿਵੇਂ ਸਾਰੀਆਂ ਮੰਡੀਆਂ ਹੀ ਤਕਰੀਬਨ ਸਰਕਾਰੀ ਕਰਤੀਆਂ ਹਨਾ, ਤੇ ਇਹ ਮੰਡੀ ਵੀ ਚਾਲੂ ਕਰੀ ਜਾਵੇ। ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਦ੍ਰਿਸ਼ ਮੰਡੀ ਦਾ। ਤੇ ਪੱਕੀ ਮੰਡੀ ਸੀ ਇਹ, ਲੱਗਦੀ ਹੁੰਦੀ ਸੀ ਪਹਿਲਾਂ। ਸ਼ੈੱਡ ਤੁਸੀਂ ਦੇਖ ਸਕਦੇ ਹੋ, ਅੰਦਰ ਦਾ ਮਾਹੌਲ ਤੁਸੀਂ ਸਾਰਾ ਦੇਖ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸ਼ੇਅਰ ਕਰਨਾ ਵੀ ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੀ ਹੈਗਾ। ਸ਼ੇਅਰ ਕਰ ਦਿਓ। ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਮੰਡੀਆਂ ਦੀਆਂ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ, ਵਿਕਾਊ ਪਸ਼ੂਆਂ ਦੀਆਂ, ਮੇਲਿਆਂ ਦੀਆਂ, ਕੋਈ ਜਾਣਕਾਰੀ ਹੁੰਦੀ ਹੈ ਪਸ਼ੂਆਂ ਦੇ ਰਿਲੇਟਡ ਕੋਈ ਵੀ ਏ ਟੂ ਜ਼ੈਡ, ਉਹ ਵੀਡੀਓ ਆਪਣੇ ਚੈਨਲ ਦੇ ਉੱਤੇ ਆਉਂਦੀਆਂ ਰਹਿੰਦੀਆਂ ਤੇ ਅੱਗੇ ਵੀ ਆਉਂਦੀਆਂ ਰਹਿਣਗੀਆਂ। ਧੰਨਵਾਦ।